ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿਹੜੇ ਪਿੰਡ ਤੋਂ ਆਏ ਜੀ?
ਮੇਰਾ ਪਿੰਡ ਪਾਇਲ ਦੇ ਕੋਲੇ ਅਸਲਾਪੁਰ ਹੈ ਜੀ।
ਤੁਹਾਨੂੰ ਇਸ ਸਥਾਨ ਦਾ ਕਿਵੇਂ ਪਤਾ ਲੱਗਿਆ ਜੀ?
ਇਹ YouTube ਤੇ ਅਸੀਂ ਵੀਡੀਓ ਦੇਖੀ ਸੀਗੀ ਜੀ ਇਸ ਸਥਾਨ ਬਾਰੇ।
ਠੀਕ ਹੈ ਜੀ।
ਤੇ ਤਾਂ ਕਰਕੇ ਇਸ ਸਥਾਨ ਦੀ ਸਾਨੂੰ ਪਤਾ ਲੱਗਿਆ ਇਸ ਸਥਾਨ ਬਾਰੇ।
ਠੀਕ ਹੈ ਜੀ।
ਜੀ।
ਡਾਕਟਰਾਂ ਜਿੱਥੇ ਜਵਾਬ ਦਿੰਦੇ ਨੇ, ਇੱਥੇ ਉਹ ਬਿਮਾਰੀ ਵੀ ਹੱਲ ਹੋ ਜਾਂਦੀ ਆ। ਦੂਰੋਂ ਦੂਰੋਂ ਸੰਗਤਾਂ ਦਿੱਲੀ, ਬੰਬੇ, ਕਲਕੱਤੇ ਤੋਂ ਆ ਕੇ ਸੰਗਤਾਂ ਸ਼ਰਧਾ ਦੇ ਨਾਲ ਜਿਹੜੀਆਂ ਇਸ਼ਨਾਨ ਕਰਦੀਆਂ ਨੇ, ਉਹਨਾਂ ਦੇ ਕੁਸ਼ਟ ਰੋਗ ਦੂਰ ਹੁੰਦੇ ਨੇ। ਮੇਰੇ ਵੀ ਇਸ ਜਗ੍ਹਾ ਤੇ ਥੋੜ੍ਹੇ ਥੋੜ੍ਹੇ ਮੌਕੇ ਸੀਗੇ, ਸ਼ਰਧਾ ਨਾਲ ਉਰੇ ਮੱਥਾ ਇਸ਼ਨਾਨ ਕੀਤਾ ਤੇ ਉਹ ਬਾਬਾ ਜੀ ਦੀ ਕਿਰਪਾ ਦੇ ਨਾਲ ਲੋਟ ਹੋ ਗਏ। ਅਸੀਂ ਬੇਨਤੀ ਕਰਦੇ ਹਾਂ ਵੀ ਹੋਰ ਵੀ ਕਿਸੇ ਸੰਗਤਾਂ ਨੂੰ ਜੇਕਰ ਇਸ ਸਥਾਨ ਦਾ ਨਹੀਂ ਪਤਾ, ਉਹ ਵੀ ਇਸ ਸਥਾਨ ਤੇ ਆ ਕੇ ਸ਼ਰਧਾ ਦੇ ਨਾਲ ਇਸ਼ਨਾਨ ਕਰਕੇ ਕੋਈ ਵੀ ਕੁਸ਼ਟ ਰੋਗ ਆ, ਉਹ ਇਸ ਸਥਾਨ ਤੋਂ ਲੋਟ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਪਿਆਰੀ ਸਾਧ ਸੰਗਤ ਜੀ, ਆਪਾਂ ਦਰਸ਼ਨ ਕਰੀਏ ਬੇਰੀ ਸਾਹਿਬ ਜੀ ਦੇ, ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ ਤੇ ਇੱਕ ਕੋਹੜੀ ਨੂੰ, ਜੋ ਕਿ ਉਸ ਸਮੇਂ ਉਸ ਦੇ ਕੋਹੜ ਪਿਆ ਸੀ, ਉਸ ਨੇ ਘੋੜੇ ਦੇ ਮੁਖ ਤੋਂ ਜੋ ਝੱਗ ਨਿਕਲਦੀ ਸੀ, ਉਸ ਨੂੰ ਆਪਣੇ ਸਰੀਰ ਤੇ ਮਲ ਕੇ ਛੱਪੜੀ ਵਿੱਚ ਇਸ਼ਨਾਨ ਕੀਤਾ, ਉਸ ਦਾ ਕੋਹੜ ਰਾਜੀ ਹੋ ਗਿਆ।
ਇਹ ਉਹ ਸਥਾਨ ਆ ਜੀ, ਗੁਰੂਸਰ ਪਿੰਡ ਲੱਲ ਕਲਾਂ ਦੇ ਵਿੱਚ ਛੱਪੜੀ, ਜਿੱਥੇ ਛੇਵੇਂ ਪਾਤਸ਼ਾਹ ਨੇ ਬਚਨ ਕੀਤੇ ਸੀ। ਤੇ ਇੱਕ ਕੋਹੜੀ ਨੂੰ, ਇੱਕ ਕੁਸ਼ਟ ਰੋਗੀ ਦੀ ਕੋਹੜੀ ਜਿਹਨੂੰ ਆਪਾਂ ਕਹਿੰਦੇ ਆ, ਉਹ ਪਿੰਡੋਂ ਬਾਹਰ ਕੱਢਿਆ ਹੋਇਆ ਸੀ। ਤੇ ਜਦੋਂ ਗੁਰੂ ਸਾਹਿਬ ਆਏ, ਉਹਨਾਂ ਨੇ ਆ ਕੇ ਉਸ ਨੂੰ ਫਰਮਾਇਆ ਕਿ ਭਾਈ, ਸਾਡੇ ਘੋੜੇ ਦੇ ਲਗਾਮਾਂ ਫੜ ਲਾ। ਤੇ ਉਸਨੇ ਆਖਿਆ, ਗੁਰੂ ਸਾਹਿਬ, ਮੈਂ ਤਾਂ ਕੋਹੜੀ ਹਾਂ, ਕੁਸ਼ਟ ਰੋਗੀ ਹਾਂ, ਮੈਂ ਨਹੀਂ ਇਹ ਫੜ ਸਕਦਾ, ਮੈਨੂੰ ਤਾਂ ਪਿੰਡੋਂ ਵੀ ਬਾਹਰ ਕੱਢਿਆ ਹੋਇਆ। ਤੇ ਗੁਰੂ ਸਾਹਿਬ ਨੇ ਫਰਮਾਇਆ ਕਿ ਭਾਈ, ਆਹ ਸਾਡੇ ਘੋੜੇ ਦੇ ਮੂੰਹ ਚੋਂ ਝੱਗ ਲਾਹ ਲਾ ਤੇ ਆਹ ਜਿਹੜੀ ਛੱਪੜੀ ਆ, ਇਹਦੇ ਵਿੱਚੋਂ ਤੂੰ ਥੋੜ੍ਹੀ ਜਿਹੀ ਮਿੱਟੀ ਲਾ ਕੇ ਆਹ ਆਪਣਾ ਜਲ ਲਾ ਲਾ ਤੇ ਤੂੰ ਠੀਕ ਹੋ ਜਾਏਗਾ। ਉਸ ਇਨਸਾਨ ਨੇ ਗੁਰੂ ਸਾਹਿਬ ਦੇ ਬਚਨ ਮੰਨੇ ਤੇ ਉਦਾਂ ਹੀ ਜਿਵੇਂ ਗੁਰੂ ਸਾਹਿਬ ਨੇ ਮੁਖ ਚੋਂ ਫਰਮਾਇਆ, ਉਹਨੇ ਉਦਾਂ ਹੀ ਕਰ ਲਿਆ ਤੇ ਭਾਈ ਉਹ ਉਸੇ ਟਾਈਮ ਠੀਕ ਹੋ ਗਿਆ। ਅੱਜ ਦੂਰੋਂ ਦੂਰੋਂ ਇੱਥੇ ਸੰਗਤਾਂ ਆਉਂਦੀਆਂ ਨੇ। ਅੱਜ ਸਰੋਵਰ ਬਣਿਆ ਹੋਇਆ ਇਹ। ਆਹ ਲਓ ਤੁਹਾਨੂੰ ਦਰਸ਼ਨ ਕਰਾਉਣਾ ਗੁਰੂਸਰ ਲੱਲ ਕਲਾਂ ਪਿੰਡ ਨੀਲੋਂ ਨਹਿਰ ਦੇ ਕੋਲ। ਇੱਥੇ ਸੰਗਤਾਂ ਆ ਕੇ ਅਰਦਾਸਾਂ ਕਰਦੀਆਂ ਨੇ ਤੇ ਮਿੱਟੀ ਨੂੰ ਹੁਣ ਵੀ ਤੁਹਾਨੂੰ ਸੰਗਤਾਂ ਦਿਖਾਉਣਾ। ਆਹ ਗੁਰਸਿੱਖ ਪਰਿਵਾਰ ਆ, ਇਹ ਆਪਣੇ ਬੱਚਿਆਂ ਨੂੰ ਲੈ ਕੇ ਆਏ ਨੇ ਤੇ ਇਹਨਾਂ ਨੇ ਆ ਕੇ ਇੱਥੇ ਇਸ ਸਰੋਵਰ ਦੇ ਵਿੱਚ ਆਪਣਾ ਹੱਥ ਮੂੰਹ ਧੋਤਾ, ਜਿਹਨੂੰ ਪੰਜ ਇਸ਼ਨਾਨਾ ਕਹਿੰਦੇ ਆ। ਬੱਚਿਆਂ ਨੂੰ ਵੀ ਕਰਵਾਇਆ, ਇਹਨਾਂ ਨੂੰ ਵੀ ਇਸ ਹਿਸਟਰੀ ਦਾ ਪਤਾ ਲੱਗਿਆ ਤੇ ਇਹਨਾਂ ਨੇ ਵੀ ਆ ਕੇ ਇਸ ਸਰੋਵਰ ਦੇ ਵਿੱਚੋਂ ਜਲ ਦੇ ਨਾਲ ਆਪਣਾ ਪੰਜ ਇਸ਼ਨਾਨਾ ਕੀਤਾ ਤੇ ਪ੍ਰਮਾਤਮਾ ਇਹਨਾਂ ਦੇ ਵੀ ਜੋ ਦੁੱਖ ਆ ਦੂਰ ਕਰੇਗਾ। ਭਾਈ, ਕਿਸੇ ਨੂੰ ਕੋਈ ਖਾਜ ਹੁੰਦੀ ਹੋਵੇ ਸਰੀਰ ਦੇ ਉੱਤੇ, ਕੋਈ ਵੀ ਰੋਗ ਹੋਵੇ, ਜਿਹਨੂੰ ਆਪਾਂ ਕੁਸ਼ਟ ਰੋਗ ਹੀ ਕਹਿੰਦੇ ਆ, ਸਰੀਰ ਦਾ ਰੋਗ, ਚਮੜੀ ਦਾ ਇਲਾਜ ਇੱਥੇ ਹੁੰਦਾ ਭਾਈ। ਜੇ ਕਿਸੇ ਨੂੰ ਵੀ ਕੋਈ ਇਹੋ ਜਿਹੀ ਬਿਮਾਰੀ ਆ ਤਾਂ ਨੀਲੋਂ ਨਹਿਰ ਦੇ ਕੋਲ ਪਿੰਡ ਲੱਲ ਕਲਾਂ, ਇੱਥੇ ਪਹੁੰਚੋ। ਆ ਕੇ ਇਹ ਸਰੋਵਰ ਦੇ ਆ ਕੇ ਤੁਸੀਂ ਇਹਦੇ ਵਿੱਚੋਂ ਜਲ ਲਓ, ਜਲ ਲੈ ਕੇ ਆਪਣੇ ਸਰੀਰ ਦੇ ਉੱਤੇ ਲਾਓ, ਇੱਥੋਂ ਥੋੜ੍ਹੀ ਜਿਹੀ ਮਿੱਟੀ ਲੈ ਕੇ ਲਾਓ ਤੇ ਤੁਹਾਡੇ ਸਾਰੇ ਰੋਗ ਠੀਕ ਹੋ ਜਾਣਗੇ। ਪਰਮਾਤਮਾ ਤੁਹਾਨੂੰ ਇਦਾਂ ਹੀ ਚੜ੍ਹਦੀ ਕਲਾ ਬਖਸ਼ੂ। ਇਹ ਗੁਰਦੁਆਰਾ ਸਾਹਿਬ ਨੀਲੋਂ ਪੁਲ ਦੇ ਕੋਲ ਪਿੰਡ ਲੱਲ ਕਲਾਂ, ਜਿਹਨੂੰ ਗੁਰੂਸਰ ਲੱਲ ਕਲਾਂ ਦੇ ਨਾਂ ਤੇ ਆਖਿਆ ਜਾਂਦਾ ਹੈ, ਤੇ ਇੱਥੇ ਬਹੁਤ ਦੂਰੋਂ ਦੂਰੋਂ ਸੰਗਤਾਂ ਆ ਕੇ ਦਰਸ਼ਨ ਕਰਦੀਆਂ ਨੇ। ਦਰਸ਼ਨ ਕਰਨ ਯੋਗ ਆ। ਆਹ ਨਾਲ ਬੇਰੀ ਆ ਜੀ ਇੱਧਰਲੇ ਪਾਸੇ। ਗੁਰੂ ਸਾਹਿਬ ਨੇ ਇਸ ਬੇਰੀ ਦੇ ਨਾਲ ਆਪਣੇ ਘੋੜਾ ਬੰਨ੍ਹਿਆ ਸੀ ਤੇ ਹਿਸਟਰੀ ਦੇ ਵਿੱਚ ਤੁਹਾਨੂੰ ਕਟਾਣਾ ਸਾਹਿਬ ਵੀ ਦੱਸ ਦਿੰਦੇ ਆ, ਉੱਥੋਂ ਗੁਰੂ ਸਾਹਿਬ ਜਦੋਂ ਆਏ ਨੇ, ਸੱਤ ਤੋਪਾਂ, 1100 ਘੋੜਾ ਤੇ ਪੰਜਵੇਂ ਪਾਤਸ਼ਾਹ ਨੂੰ ਸ਼ਹੀਦ ਕਰਵਾਉਣ ਵਾਲਾ ਉਸ ਚੰਦੂ ਸੀ ਜਿਹੜਾ, ਉਹਨੂੰ ਨਾਲ ਲੈ ਕੇ ਉਹ ਪਿੰਡ ਲੱਲ ਕਲਾਂ ਪਹੁੰਚੇ, ਇਸ ਨਗਰ ਦੇ ਵਿੱਚ ਪਹੁੰਚੇ। ਇੱਥੇ ਆ ਕੇ ਉਹਨਾਂ ਨੇ, ਗੁਰੂ ਸਾਹਿਬ ਨੇ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਤੋਂ ਛੁਡਵਾ ਕੇ ਉਹ ਲੈ ਕੇ ਆਏ ਸੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਹੋਰ ਵੀ ਸੰਗਤਾਂ ਤੱਕਰ ਵੀਡੀਓ ਪਹੁੰਚ ਸਕੇ। ਜੋ ਵੀ ਕੁਸ਼ਟ ਰੋਗੀ ਆ, ਉਹਨਾਂ ਦਾ ਭਲਾ ਹੋ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸੰਗਤਾਂ ਤੱਕਰ ਸ਼ੇਅਰ ਜ਼ਰੂਰ ਕਰਿਓ ਜੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਮੇਰੀ ਆਉਣ ਵਾਲੀਆਂ ਵੀਡੀਓ ਵੀ ਤੁਹਾਡੇ ਤੱਕ ਪਹੁੰਚ ਸਕਣ। ਮੈਂ ਤੁਹਾਡਾ ਆਪਣਾ RAMPAL Singh News and Vlog YouTube channel. Video ਬਾਰੇ ਆਪਣੇ ਸੁਝਾਅ ਲਾਈਕ ਕਮੈਂਟ ਜ਼ਰੂਰ ਕਰਨਾ ਜੀ।